ਸਤਿਗੁਰੂ ਕਹਿੰਦੇ ਫਿਰ ਉਹ ਤੇਰੀ ਚਿੰਤਾ ਕਰਦਾ। ਸੋ ਕਰਤਾ ਚਿੰਤਾ ਕਰੇ ਜਿਹਨੂੰ ਪਾਇਆ ਜਗ। ਕਹਿੰਦੇ ਉਹ ਕਰਤਾ ਚਿੰਤਾ ਕਰਦਾ ਹੈ ਜਿਹਨੇ ਜੱਗ ਨੂੰ ਪੈਦਾ ਕੀਤਾ ਹੈ। ਤੂੰ ਉਹਨੂੰ ਚੇਤੇ ਕਰਿਆ। ਜਦੋਂ ਤੂੰ ਉਸ ਮਾਲਕ ਨੂੰ ਚੇਤੇ ਨਹੀਂ ਕਰਦਾ, ਫਿਰ ਤੂੰ ਚਿੰਤਾ ਕਰਨ ਲੱਗ ਪੈਂਦਾ, ਤੇ ਜਿੱਥੇ ਚਿੰਤਾ ਹੋਵੇ ਉੱਥੇ ਚੇਤਾ ਨਹੀਂ ਆਉਂਦਾ ਰੱਬ ਦਾ। ਖਿਆਲ ਇਹ ਕਰਨਾ, ਚਿੰਤਾ ਸਾਨੂੰ ਸਭ ਕੁਝ ਭੁਲਾ ਦਿੰਦੀ ਹੈ। ਇੱਥੋਂ ਤੱਕ ਕਿ ਬੰਦਾ ਵਿਚਾਰਾ ਖਾਣਾ ਪੀਣਾ ਵੀ ਭੁੱਲ ਜਾਂਦਾ ਹੈ। ਚਿੰਤਾ ਵਾਲੇ ਬੰਦੇ ਨੂੰ ਨੀਂਦ ਵੀ ਨਹੀਂ ਆਉਂਦੀ। ਦੂਰ ਨੇੜੇ ਕੀ ਹੋ ਰਿਹਾ ਦੀ ਕੋਈ ਸੁੱਧ ਨਹੀਂ ਹੈ। ਹੁਣ ਤਾਂ ਆਪਣੇ ਨੇੜੇ ਦੀ ਵੀ ਸੁੱਧ ਨਹੀਂ, ਦੂਰ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਜਦੋਂ ਬੰਦਾ ਚਿੰਤਾ ਕਰਦਾ ਹੈ, ਉਹਨੂੰ ਕੋਈ ਸੁੱਧ ਨਹੀਂ ਕਿ ਮੇਰੇ ਨੇੜੇ, ਮੇਰੇ ਆਲੇ ਦੁਆਲੇ ਜਾਂ ਮੇਰੇ ਤੋਂ ਕੁਝ ਦੂਰੀ ਤੇ ਕੀ ਹੋ ਰਿਹਾ, ਕੋਈ ਸੁੱਧ ਨਹੀਂ, ਕਿਉਂਕਿ ਉਹ ਤਾਂ ਚਿੰਤਾ 'ਚ ਹੈ, ਸੋਚ 'ਚ ਡੁੱਬਿਆ ਹੋਇਆ। ਮਹਾਰਾਜ ਕਹਿੰਦੇ ਨਹੀਂ, ਇਹ ਕਰਮ ਨਾ ਕਰ, ਚਿੰਤਾ ਨਾ ਕਰ, ਉਹਨੂੰ ਚੇਤੇ ਕਰ। ਜਦੋਂ ਤੂੰ ਉਹਨੂੰ ਚੇਤੇ ਕਰੇਗਾ ਨਾ, ਤੇਰੀ ਚਿੰਤਾ ਮਿਟਾ ਦੇਗਾ। ਜਦੋਂ ਤੂੰ ਉਹਨੂੰ ਚੇਤੇ ਨਹੀਂ ਕਰਦਾ, ਚਿੰਤਾ ਕਰਦਾ, ਫਿਰ ਚਿੰਤਾ ਮਿਟਦੀ ਨਹੀਂ, ਚਿੰਤਾ ਵੱਧਦੀ ਹੈ। ਇਹ ਖਿਆਲ ਰੱਖਣਾ, ਚਿੰਤਾ ਕਰਨ ਨਾਲ ਚਿੰਤਾ ਮਿਟਦੀ ਨਹੀਂ, ਚਿੰਤਾ ਕਰਨ ਦੇ ਨਾਲ ਚਿੰਤਾ ਹੋਰ ਵੱਧਦੀ ਹੈ। ਬੰਦਾ ਹੋਰ ਸੋਚੀ ਜਾਂਦਾ ਹੈ ਬੈਠਾ। ਇਸ ਕਰਕੇ ਮਹਾਰਾਜ ਕਹਿੰਦੇ ਉਹਨੂੰ ਚੇਤੇ ਕਰਿਆ ਕਰੇ ਜੀ, ਉਹਨੂੰ ਯਾਦ ਕਰਿਆ ਕਰ, ਤੂੰ ਚਿੰਤਾ ਨਾ ਕਰਿਆ ਕਰ, ਤੂੰ ਚੇਤੇ ਕਰਿਆ ਕਰ ਰੱਬ ਮਾਲਕ ਪਰਮਾਤਮਾ, ਕਿ ਰੱਬ ਨੂੰ ਚੇਤੇ ਕਰਦਾ ਹਾਂ, ਚਿੰਤਾ ਉਹਨੂੰ ਹੈ ਭਾਈ ਸਾਡੀ। ਅਸੀਂ ਤਾਂ ਉਹਨੂੰ ਚੇਤੇ ਕਰਦੇ ਹਾਂ, ਉਹਨੂੰ ਯਾਦ ਕਰਦੇ ਹਾਂ, ਉਹਦਾ ਸਿਮਰਨ ਕਰਦੇ ਹਾਂ, ਉਹਦਾ ਨਾਮ ਜਪਦੇ ਹਾਂ, ਤੇ ਜਿਹਦਾ ਨਾਮ ਜਪਦੇ ਹਾਂ ਉਹਨੂੰ ਚਿੰਤਾ ਵੀ ਹੈ ਭਾਈ ਸਾਡੀ। ਉਹਨੇ ਸਾਨੂੰ ਪੈਦਾ ਕੀਤਾ, ਅਸੀਂ ਉਹਨੂੰ ਚੇਤੇ ਕਰਦੇ ਹਾਂ, ਉਹ ਸਾਡੀ ਚਿੰਤਾ ਵੀ ਕਰਦਾ ਹੈ। ਇਹ ਕਰਮ ਕਰ ਮਹਾਰਾਜ ਕਹਿੰਦੇ। ਜਿਹੜਾ ਇਨਸਾਨ ਉਹਨੂੰ ਚੇਤੇ ਨਹੀਂ ਕਰਦਾ ਨਾ, ਮਾਫ ਕਰਨਾ, ਫਿਰ ਉਹ ਵੀ ਉਹਨੂੰ ਚੇਤੇ ਨਹੀਂ ਕਰਦਾ। ਜਿਹੜਾ ਉਹਨੂੰ ਚੇਤੇ ਨਹੀਂ ਕਰਦਾ ਨਾ, ਫਿਰ ਉਹ ਵੀ ਉਹਨੂੰ ਚੇਤੇ ਨਹੀਂ ਕਰਦਾ। ਤੇ ਜਿਹੜਾ ਉਹਨੂੰ ਚੇਤੇ ਕਰਦਾ ਹੈ, ਫਿਰ ਉਹ ਵੀ ਉਸ ਨੂੰ ਚੇਤੇ ਕਰਦਾ। ਜੇ ਸਿੱਖ ਗੁਰੂ ਨੂੰ ਚੇਤੇ ਕਰਦਾ ਹੈ, ਭਾਈ ਗੁਰਦਾਸ ਕਹਿੰਦੇ ਗੁਰੂ ਵੀ ਸਿੱਖ ਨੂੰ ਚੇਤੇ ਕਰਦਾ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਤ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਭਾਈ ਗੁਰਦਾਸ ਕਹਿੰਦੇ ਤੈਨੂੰ ਵਾਰ-ਵਾਰ ਚੇਤੇ ਕਰਦਾ, ਹੇਤ ਦਾ ਅਰਥ ਹੈ ਪਿਆਰ। ਜੇ ਤੂੰ ਚੇਤੇ ਕਰਦਾ, ਜੇ ਤੂੰ ਚਿੰਤਾ ਹੀ ਕਰੀ ਜਾਂਦਾ ਹੈ ਭਾਈ, ਉਹਨੂੰ ਚੇਤੇ ਨਹੀਂ ਕਰਦਾ, ਫਿਰ ਮਾਫ ਕਰਨਾ, ਉਹ ਵੀ ਤੈਨੂੰ ਚੇਤੇ ਨਹੀਂ ਕਰਦਾ। ਤੂੰ ਚੇਤੇ ਕਰ, ਤੈਨੂੰ ਚੇਤੇ ਕਰੇਗਾ।